ਅੱਜ ਮਨੁੱਖੀ ਜ਼ਿੰਦਗੀ ਦੀ ਗੱਲ ਕਰੀਏ ਤੇ ਇੰਨੀ ਕੁ ਜ਼ਿਆਦਾ ਭੱਜ ਦੌੜ ਮਨੁੱਖ ਦੇ ਜੀਵਨ ਦੇ ਵਿੱਚ ਹੈ ਕਿ ਇਹਦੇ ਕੋਲ ਸਮਾਂ ਹੀ ਨਹੀਂ ਕਿ ਆਪਣੇ ਪਰਿਵਾਰਕ ਮੈਂਬਰਾਂ ਨੂੰ ਸਮਾਂ ਦੇ ਸਕੇ। ਭੱਜ ਦੌੜ ਇੰਨੀ ਜ਼ਿਆਦਾ ਹੋ ਗਈ ਔਰ ਖਾਸ ਕਰਕੇ ਜਦੋਂ ਆਪਣੇ ਮਾਤਾ ਪਿਤਾ ਨੂੰ ਸਮਾਂ ਦੇਣ ਦੀ ਗੱਲ ਆਉਂਦੀ ਹੈ। ਇਹ ਉਹੀ ਮਾਤਾ ਪਿਤਾ ਹਨ ਜਿਨ੍ਹਾਂ ਨੇ ਸਾਡੀ ਪਰਵਰਿਸ਼ ਕੀਤੀ। ਇਹ ਉਹੀ ਮਾਤਾ ਪਿਤਾ ਹਨ ਜਿਨ੍ਹਾਂ ਨੇ ਆਪ ਟੁੱਟੀ ਚੱਪਲ ਪਾ ਲਈ ਪਰ ਸਾਨੂੰ ਨਵੇਂ ਬੂਟ ਲੈ ਕੇ ਦਿੱਤੇ। ਇਹ ਉਹੀ ਮਾਤਾ ਪਿਤਾ ਹੁੰਦੇ ਨੇ ਜਿਹੜੇ ਆਪ ਰੋਟੀ ਭੁੱਖੇ ਰਹਿ ਜਾਂਦੇ ਨੇ ਪਰ ਸਾਡਾ ਢਿੱਡ ਭਰਨ ਦੀ ਕੋਸ਼ਿਸ਼ ਕਰਦੇ ਨੇ। ਇਹ ਉਹੀ ਮਾਤਾ ਪਿਤਾ ਹਨ ਜਿਹੜੇ ਮਾਤਾ ਪਿਤਾ ਆਪ ਪਾਟੇ ਕੱਪੜੇ ਪਾ ਲੈਂਦੇ ਨੇ ਪਰ ਸਾਡੇ ਵਾਸਤੇ ਚੰਗੇ ਕੱਪੜਿਆਂ ਦਾ ਪ੍ਰਬੰਧ ਕਰਦੇ ਹਨ। ਜਦੋਂ ਬਜ਼ੁਰਗ ਹੋ ਜਾਂਦੇ ਨੇ, ਅਸੀਂ ਵੱਡੇ ਹੋ ਜਾਂਦੇ ਹਾਂ, ਅਸੀਂ ਨੌਜਵਾਨ ਹੋ ਗਏ, ਉਸ ਵੇਲੇ ਮਾਤਾ ਪਿਤਾ ਸਾਡੇ ਤੋਂ ਕੀ ਐਕਸਪੈਕਟ ਕਰਦੇ ਨੇ? ਉਹਨਾਂ ਨੂੰ ਹੋਰ ਬਹੁਤਾ ਕੁਝ ਨਹੀਂ ਚਾਹੀਦਾ ਹੁੰਦਾ। ਅਸਲ ਦੇ ਅੰਦਰ ਉਹ ਚਾਹੁੰਦੇ ਨੇ ਕਿ ਸਾਡੇ ਕੋਲ ਬੈਠੋ, ਸਾਡੇ ਨਾਲ ਗੱਲਾਂ ਕਰੋ। ਜਿਵੇਂ ਅਸੀਂ ਤੁਹਾਡਾ ਖਿਆਲ ਰੱਖਿਆ, ਅੱਜ ਤੁਹਾਡਾ ਸਮਾਂ ਬਣਦਾ ਹੈ। ਪਰ ਇੱਕ ਬੇਨਤੀ ਕਰਾਂ, ਮਨੁੱਖ ਦੀ ਭੱਜ ਦੌੜ ਇਤਨੀ ਕੁ ਹੋ ਗਈ ਜਾਂ ਇਤਨਾ ਕੁ ਜ਼ਿਆਦਾ ਉਹ ਬਿਜ਼ੀ ਹੋ ਗਿਆ, ਆਪਣੇ ਵੱਲ ਧਿਆਨ ਉਹਨੇ ਇਤਨਾ ਜ਼ਿਆਦਾ ਕੇਂਦਰਿਤ ਕਰ ਲਿਆ ਕਿ ਆਪਣੇ ਮਾਤਾ ਪਿਤਾ ਦੇ ਕੀਤੇ ਹੋਏ ਉਪਕਾਰ ਮਨ ਚੋਂ ਭੁਲਾ ਦਿੰਦਾ ਹੈ। ਮੈਨੂੰ ਚੇਤੇ ਆਉਂਦੀ ਹੈ ਇੱਕ ਇੰਟਰਵਿਊ ਦੇ ਵਿੱਚ ਜਿਹੜਾ ਧਰਮਿੰਦਰ ਐਕਟਰ ਹੈ, ਫਿਲਮਾਂ ਦਾ ਐਕਟਰ ਧਰਮਿੰਦਰ, ਉਸ ਨੇ ਇੱਕ ਗੱਲ ਆਖੀ ਸੀ, ਕਹਿੰਦਾ ਉਹ ਵੇਲਾ ਜਦੋਂ ਮੈਂ ਬਹੁਤ ਪੀਕ ਤੇ ਸੀ, ਵੀ ਮੇਰਾ ਬੜਾ ਸਮਾਂ ਸੀ, ਮੇਰੀ ਬੜੀ ਡਿਮਾਂਡ ਸੀ, ਉਸ ਵੇਲੇ ਮੇਰੇ ਪਿਤਾ ਜੀ ਨੂੰ ਹੁੰਦਾ ਸੀ ਕਿ ਇਹ ਮੇਰੇ ਕੋਲ ਬੈਠੇ, ਮੇਰੇ ਨਾਲ ਗੱਲਾਂ ਬਾਤਾਂ ਕਰੇ, ਪਰ ਮੇਰੇ ਕੋਲ ਸਮਾਂ ਨਹੀਂ ਸੀ ਹੁੰਦਾ। ਕਹਿੰਦਾ ਪਰ ਅੱਜ ਮੈਂ ਉਸ ਚੀਜ਼ ਨੂੰ, ਆਪਣੇ ਪਿਤਾ ਜੀ ਦੇ ਦਰਦ ਨੂੰ ਮੈਂ ਮਹਿਸੂਸ ਕਰ ਰਿਹਾ ਹਾਂ ਜਦੋਂ ਮੈਂ ਉਹਨਾਂ ਦੀ ਉਮਰ ਵਿੱਚ ਪਹੁੰਚਿਆ ਹਾਂ, ਉਹਨਾਂ ਦੀ ਏਜ ਵਿੱਚ ਪਹੁੰਚਿਆ ਹਾਂ। ਅੱਜ ਮੈਂ ਉਸ ਦਰਦ ਨੂੰ ਮਹਿਸੂਸ ਕਰ ਰਿਹਾ ਹਾਂ ਜੋ ਉਹ ਮਹਿਸੂਸ ਕਰਦੇ ਹੁੰਦੇ ਸਨ। ਅੱਜ ਮੈਂ ਚਾਹੁੰਦਾ ਹਾਂ ਕਿ ਮੇਰੇ ਬੱਚੇ ਮੇਰੇ ਕੋਲ ਬੈਠਣ, ਪਰ ਅੱਜ ਮੇਰੇ ਬੱਚਿਆਂ ਕੋਲ ਸਮਾਂ ਨਹੀਂ ਹੈ। ਔਰ ਅਖੀਰ ਉੱਤੇ ਇੱਕ ਗੱਲ ਕਹਿਣੀ ਚਾਹੁੰਦਾ ਹਾਂ, ਪਿੱਛੇ ਜਿਹੇ ਜਸਵਿੰਦਰ ਭੱਲੇ ਦਾ ਦੇਹਾਂਤ ਹੁੰਦਾ ਹੈ ਔਰ ਜਿਹੜੀਆਂ ਉਹਦੀਆਂ ਅਖੀਰਲੀ ਵੀਡੀਓ ਨੇ, ਅਖੀਰਲੀਆਂ ਫੋਟੋਆਂ ਨੇ, ਉਹ ਇਕੱਲ ਜਿਹਾ ਜਿਵੇਂ ਬੇਚੈਨੀ ਜਿਹੀ ਮਹਿਸੂਸ ਕਰ ਰਿਹਾ, ਇਕੱਲ ਜਿਹਾ ਮਹਿਸੂਸ ਕਰ ਰਿਹਾ ਹੈ, ਮਹਿਸੂਸ ਕਰ ਰਿਹਾ ਕਿ ਉਹ ਦੌਰ ਜਿਸ ਦੌਰ ਵਿੱਚ ਲੋਕ ਮੇਰੇ ਕੋਲ ਭੱਜੇ ਆਉਂਦੇ ਸਨ, ਲੋਕ ਮੇਰੇ ਕੋਲ ਆਟੋਗ੍ਰਾਫ ਲਈ ਤਰਸਦੇ ਸਨ, ਪਰ ਅੱਜ ਇਹ ਮੈਨੂੰ ਬਿਮਾਰੀ ਦੀ ਹਾਲਤ ਵਿੱਚ ਹਾਂ, ਅੱਜ ਮੇਰੇ ਕੋਲ ਕੋਈ ਬੈਠਾ ਨਹੀਂ, ਮੈਂ ਇਕੱਲਾ ਹਾਂ, ਬੇਚੈਨੀ ਦੇ ਅੰਦਰ ਹਾਂ। ਸਾਰੇ ਤੁਸੀਂ ਉਹ ਫੋਟੋ ਦੇਖੀਆਂ ਹੋਣਗੀਆਂ। ਸੋ ਇਹ ਜੀਵਨ ਦਾ ਸੱਚ ਹੈ, ਯਤਨ ਕਰੀਏ ਆਪਣੇ ਵੱਡਿਆਂ ਨੂੰ ਸਮਾਂ ਦੇਣ ਦਾ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਸਮਾਂ ਦੇਣ ਦਾ। ਇਹ ਨਾ ਹੋਵੇ ਕਿ ਅਸੀਂ ਦੌਲਤ ਦੀ ਦੌੜ ਦੇ ਵਿੱਚ ਆਪਣੇ ਰਿਸ਼ਤੇ ਖਤਮ ਕਰਕੇ ਬਹਿ ਜਾਈਏ, ਰਿਸ਼ਤਿਆਂ ਨੇਕੀ ਖਤਮ ਕਰਕੇ ਬਹਿ ਜਾਈਏ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ?